सर्टर दो मिनट। सीएम साहब का डा जीरो टॉलरेंस पॉलिसी अट वर्ड्स ऑर्गेनाइज्ड क्राइम उधर बड़ी-बड़ी सफलता मिली है सानू मिश्रा पुलिस अमृतसर ने छह क्यूज़ फड़े हैं और दस सोफिस्टिकेटेड वेपन फड़े गए हैं। ਤਿੰਨ ਗਲੌਕ ਨੇ ਆਸਟਰੀਅਨ ਮੇਡ 9mm ਦੇ ਤੇ ਬਾਕੀ 0.32 ਕਾਲ ਦੇ ਬੜੇ ਸੋਫਿਸਟੀਕੇਟਿਡ ਵੈਪਨ ਨੇ ਤੇ 17 ਦੇ ਕਰੀਬ ਕਾਰਟ੍ਰਿਜ ਨੇ ਜਿਹੜੇ ਮੁਜ਼ਮ ਨੇ ਇਹ ਸਾਰਾ ਪ੍ਰੀਮੀਨਰੀ ਇਨਵੈਸਟੀਗੇਸ਼ਨ ਚ ਕੱਲ ਪਤਾ ਲੱਗੀ ਹੈ ਕਿ ਇੱਕ ਕ੍ਰਾਸ ਬਾਰਡਰ ਪੁਸ਼ ਹੋਈ ਹੈ ਕਨਸਾਈਨਮੈਂਟ ਔਰ ਬਟਾਲਾ ਏਰੀਏ ਦੇ ਰਹਿਣ ਵਾਲੇ ਨੇ ਜਿਹੜੇ ਮੇਨ ਰੋ ਮੁਜ਼ਮ ਨੇ ਜਿਹਨਾਂ ਤੋਂ ਮੇਨ ਜਿਹੜੀ ਅਕ੍ਰਾਸ ਬਾਰਡਰ ਕਨਸਾਈਨਮੈਂਟ ਦੀ ਬਰਾਮਦਗੀ ਹੋਈ ਹੈ ਉਹਦੇ ਚ ਅਮਰਿਤਪਾਲ ਸਿੰਘ ਹੈ son of ਸੁਰਿੰਦਰ ਸਿੰਘ ਇਹ ਸ਼ੇਰਪੁਰ ਦਾ ਹੈ ਸ਼ੇਖਵਾ ਥਾਣਾ ਜਗਾ ਜ਼ਿਲ੍ਹਾ ਬਟਾਲਾ ਪੁਲਿਸ ਜ਼ਿਲ੍ਹਾ ਜੁੜਾ ਪ੍ਰਾਪਤੀ ਪੇਲੀਸ ਹਰਮਨ ਹੈ ਇਹ ਕਮਰਾਏ ਪਿੰਡ ਹੈ ਸਦਰ ਬਟਾਲਾ ਦੇ ਵਿੱਚ ਉੱਥੋਂ ਦਾ ਰਹਿਣ ਵਾਲਾ ਜਿਹੜਾ ਅਮਰਿਤਪਾਲ ਨੇ ਇਲੈਕਸ਼ਨ ਦੀ ਲੜੀ ਸੀ ਸਰਪੰਚੀ ਦੀ ਇਹਨਾਂ ਦਾ ਜਿਹੜਾ ਦੂਜਾ ਕੰਟੈਕਟਸ ਨੇ ਜਿਹੜੇ ਅਮਰਸਰ ਬੇਸਟ ਨੇ ਉਹਦੇ ਚ ਵਿਨੋਦ ਕੁਮਾਰ ਏਲੀਸ ਰੰਗੀਲਾ ਹੈਗਾ ਇਹ ਰੀਸੈਂਟਲੀ ਬੇਲਤੇ ਆਇਆ ਤੇ ਖلاف 19 ਕੇਸਿਸ ਨੇ ਰੋਬਰੀ ਸਨੇਚਿੰਗ ਰਿਕਟਿਮਡ दट ਅਟੈਪਟ ਟੂ ਮਰਡਰ ਵਗੈਰਾ ਤੇ ਔਰ ਜਿਹੜਾ ਇੱਕ ਇਹਦੇ ਚ ਜਿਹੜੀ ਸਾਨੂੰ ਗੱਲ ਸਾਹਮਣੇ ਆਈ ਹੈ ਕਿ ਬਾਹਰ ਇੱਕ ਫੋਰਨ ਬੇਸ ਹੈਂਡਲਰ ਹੈ ਜਿਹਦੇ ਕੇ ਪਾਕਿਸਤਾਨ ਦੇ ਵਿੱਚ ਲਿੰਕ ਨੇ ਕੋਈ ਬੰਦਿਆਂ ਨੂੰ ਤਿਆਰ ਕਰਕੇ ਤੇ ਉਧਰੋਂ ਇਹਨਾਂ ਨੂੰ ਬਾਰ-ਬਾਰ ਕਨਸਾਈਨਮੈਂਟਸ ਜਿਹੜੀਆਂ ਪੁਸ਼ ਕਰ ਰਿਹਾ ਤੇ ਉਸ ਤੋਂ ਬਾਅਦ ਜਿਹੜਾ ਇਹ ਆਰਗੇਨਾਈਜ਼ ਕ੍ਰਾਈਮ ਦੇ ਵਿੱਚ ਵੈਪਨਸ ਵੰਡਣ ਵਾਸਤੇ ਦਿੱਤੇ ਜਾ ਰਹੇ ਨੇ ਇਹਦੇ ਜਿਹ ਇੱਕ ਮੇਨ ਬੰਦਾ ਜਿਹੜਾ ਫੰਡ ਨਾਲ ਆ ਹੁਣ ਰਹਿਦਾ ਇੱਕ ਹੈਗਾ ਕਰਨਵੀਰ ਮੀਰਾਕੋਟ ਦਾ ਉਹਦੇ ਖਿਲਾਫ ਵੀ ਪਹਿਲਾਂ ਐਨਡੀਪੀਐਸ ਐਕਟ ਦੇ ਐਸਟੀਐਫ ਵੱਲੋਂ ਤੇ ਆਰਮ ਦੇ ਖੰਨੇ ਦੇ ਵਿੱਚ ਵੀ ਪਰਚੇ ਦਰਜ ਨੇ ਉਹ ਅੰਮ੍ਰਿਤਸਰ ਰੂਰਲ ਮੀਰਾਕੋਟ ਦਾ ਰਹਿਣ ਵਾਲਾ ਉਹਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਊਗਾ ਔਰ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਇਹਨੂੰ ਬੜੀ ਅੱਛੀ ਕਾਮਯਾਬੀ ਸਾਨੂੰ ਮਿਲੀ ਹੈ ਸਾਡੇ ਡੀਸੀਪੀ ਮਿਸ ਆਲਮ ਵਿਜੇਨੀ ਨਵਜੋਤ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਔਰ ਅਮੋਲਕਦੀਪ ਸਾਡੇ ਦੇ ਇਨਸਪੈਕਟਰ ਸੀਆਈਏ ਤੋਂ ਉਹਨਾਂ ਦੀ ਟੀਮ ਨੇ ਔਰ ਬੜਾ ਅੱਛੀ ਰਿਕਵਰੀ ਕੀਤੀ ਹੈ ਕਿਉਂਕਿ 10 ਸੋਫਿਸਟੀਕੇਟਡ ਵੈਪਨ ਔਰ ਜਿਹਦੇ ਵਿੱਚ ਆਸਟਰੀਅਨ ਮੇਡ ਦੇ ਪਾਕਿਸਤਾਨ ਤੋਂ ਪੁਸ਼ ਹੋਈਆਂ ਚੀਜ਼ਾਂ ਨੇ ਉਹਦੇ ਵਿੱਚ ਮੈਂ ਸਮਝਦਾ ਕਿ ਇਹਦੇ ਨਾਲ ਸਾਡੇ ਏਰੀਆ ਦੇ ਵਿੱਚ ਸਪੈਸ਼ਲੀ ਜਿਹੜਾ ਬਾਰਡਰ ਏਰੀਆ ਸਾਰਾ ਉਹਦੇ ਵਿੱਚ ਕਾਫੀ ਇਹਨੂੰ ਇੰਪੈਕਟ ਪਏਗਾ ਔਰ ਕਿੰਨਾ ਉਹਨਾਂ ਦਾ ਬਸਟ ਹੋਇਆ ਸਾਰਾ ਇਹ ਇੰਪੈਕਟ ਇਹ ਮਸ਼ੀਨਰੀ ਜਿਹੜੀ ਓਨਲੀ ਜਿਹੜਾ ਆਰਗੇਨਾਈਜ਼ ਕ੍ਰਾਈਮ ਵਾਸਤੇ ਵੈਪਨ ਦਾ ਹੀ ਹੈਗਾ ਔਰ ਇਨਵੈਸਟਿਗੇਟ ਹੋਰ ਆਪਣਾ ਇਨਵੈਸਟੀਗੇਟ ਕਰ ਰਿਹਾ ਹੈ ਸਪੈਸ਼ਲ ਫੋਰਨ ਬੇਸ ਜਿਹੜੇ ਹੈਂਡਲਰਸ ਨੇ ਉਹਨਾਂ ਦਾ ਰੋਲ ਕੀ ਕੀ ਹੈ ਹੋਰ ਕਿੰਨੇ ਲੋਕ ਨੇ ਜੁੜੇ ਹੋਏ ਨੈਟਵਰਕ ਜੋ ਮੈਨੂੰ ਸਮਝਦਾ ਹੈ ਕਿ ਇਹਦੇ ਵਿੱਚ ਹੋਰ ਵੀ ਆਉਣਾ ਚਾਹੀਦਾ ਕਿਉਂਕਿ ਜਦੋਂ ਕਰਮਵੀਰ ਪੜਿਆ ਜਾਂਦਾ ਉਦੋਂ ਕਾਫੀ ਸਾਨੂੰ ਗੱਲਾਂ ਹੋਰ ਵੀ ਕਲੀਅਰ ਹੋਣੀਆਂ ਔਰ ਜਿਹੜੇ ਕੁਝ ਬੰਦੇ ਉਧਰ ਗੁਰਦਾਸਪੁਰ ਡਿਸਟ੍ਰਿਕਟ ਦੇ ਵੀ ਉਹ ਬੰਦੇ ਹੋਰ ਫਿਕਰ ਹੋਏ ਉਹਨਾਂ ਦੇ ਵਿੱਚ ਅਸੀਂ ਕਾਰਵਾਈ ਕਰਾਂਗੇ ਮੀ ਮੀਰਾ ਕੋਟ ਦਾ ਰਹਿਣਾ ਵਾਲਾ ਜੀ ਇਹਦੇ ਅਮਰਸਰ ਰੂਰਲ ਦਾ ਉਹ ਪੱਕਤਵੇਂ ਦਰਜਾ ਮੈਂ ਦੱਸਿਆ ਸੀ ਕਿ ਐਨਡੀਪੀਐਸ ਦਾ ਐਸਟੀਐਮ ਵੱਲੋਂ ਇੱਕ ਹਰਨਗੜ੍ਹ ਦਾ ਖੰਨੇ ਡਿਸਟ੍ਰਿਕਟ ਅਮਰਪਾਲ ਨੇ ਕਿਹਾ ਤੁਹਾਨੂੰ ਦੱਸਿਆ ਸਰਪੰਚੀ ਦੀ ਇਲੈਕਸ਼ਨ ਲੜੀ ਹੈ ਜਿਹੜਾ ਅਮਰਪਾਲ ਕਿੰਨੇ ਬਟਾਲੇ ਵਾਲਾ ਇਹ ਐਗਰੀਕਲਚਰਿਸਟ ਹੈ ਉਸਨੇ 2 ਤੋਂ 3 ਮਹੀਨੇ ਤੋਂ ਐਕਟਿਵ ਹੋਇਆ ਹੋਇਆ ਜਦੋਂ ਤੇ ਇਹ ਲਿੰਕ ਬਾਹਰ ਨੇ ਜਿਹੜੇ ਹੈਂਡਲਰ ਤੇ ਉਹਨਾਂ ਨਾਲ ਭਾਇਆ ਟੈਕਸਰ ਇੱਕ ਪ੍ਰਦੀਪ <strong>ਭਰਮਣੇ</strong> ਵੀ ਐਗਰੀਕਲਚਰ ਦਾ ਕੰਮ ਕਰਦਾ ਤੇ ਵੀ ਮਗਧਵਾ ਕੋਈ ਚਾਹਨਾ ਦਰਜ ਨਹੀਂ ਹੈ ਵਿਨੋਦ ਰਜ਼ੀਲਾ ਦੇ ਖਿਲਾਫ ਮੈਂ ਤੋ ਦੱਸਿਆ ਸੀਗਾ ਕਿ ਰੋਬਰੀ ਸਨੈਚਿੰਗ ਅਸਾਲਟ ਕੋਈ ਵੀ ਜਿਹੜਾ ਦੇ ਕਾਫੀ ਬੱਚੇ ਦੱਜੇ ਯੁਵਰਾਜ ਇਹ ਲੜਕਾ ਜੀਸੀਬੀ ਦਾ ਡਰਾਈਵਰ ਹੈ ਇਹ ਸੁਖਰਾਬ ਹੈਗਾ ਤੇ ਜੇ ਆਨੇ ਔਰ ਆਈਲ ਕਰ ਰਿਹਾ ਹੈ ਕਿ ਜਿਹੜਾ ਮੁੰਡਾ ਡਗਰਾ ਜਿਹੜੀ ਅੱਜ ਗੂ ਬੱਤੀਆਂ ਦੀ ਮੈਂ ਤੁਹਾਨੂੰ ਦੱਸ ਦਿੱਤੀ ਹੈ ਇਹ ਪਾਰਟੀ ਦਾ ਕੋਈ ਅਜੇ ਨਹੀਂ ਸਾਹਮਣੇ ਆਇਆ ਉਹ ਕਹਿੰਦਾ ਮੈਂ ਇਲੈਕਸ਼ਨ ਲੜੀ ਹੈ ਮੁੱਢਲੀ ਪੁੱਛ ਗਈ ਦੱਸਿਆ ਅਮਰਤਪਾਲ ਸਿੰਘ ਸਨੋਖ सुरेंद्र ਸਿੰਘ ਕਹਿੰਦੀ ਹੈ ਚੈੱਕ ਕਰਾਂਗੇ ਗੁਰਦਾਸਪੁਰ ਤੋਂ ਸਾਰਾ ਹੈਗਾ ਯਾਰ ਉਹ ਇਹਨਾਂ ਨੇ ਕੇਵਲ ਔਵੇਟਿੰਗ ਆਰਡਰਸ ਕੀ ਆਪਾਂ ਕਿਥੇ ਡਿਲੀਵਰੀ ਕਿਹਨੂੰ ਕਿਹਨੂੰ ਦੇਣੀ ਹੈ ਇਹ ਕੀ ਕਰਨਾ ਹੈ ਉਹ ਸਾਰਾ ਉਹ ਜੀ ਇਨਵੈਸਟੀਗੇਸ਼ਨ ਦਾ ਉਹਦੇ ਚ ਪੂਰਾ ਫੋਰਨਲੀ ਪ੍ਰੂਵ ਕਰ ਰਹੇ ਆ। ਉਹ ਅਸੀਂ ਤਾਂ ਨਹੀਂ ਇਹ ਦੱਸ ਰਹੇ ਦੋ ਚਾਰ ਬੰਦੇ ਫੜ ਲਏ ਅਸੀਂ ਫਿਰ ਤੁਹਾਨੂੰ ਵੀ ਸ਼ੇਅਰ ਕਰ ਦਿਆਂਗੇ ਕੋਈ ਪ੍ਰੋਬਲਮ ਨਹੀਂ। ਇਹ ਸਾਰੀ ਕਨਸਾਈਨਮੈਂਟ ਬੜੀ ਗਈ ਹੈ ਜੀ। ਦੇਖੋ ਇਹ ਕੁਝ ਬੰਦੇ ਜਿਹੜੇ ਬਰਦਾਸ਼ਪੁਰ ਵਾਲੇ ਮੈਂ ਤੁਹਾਨੂੰ ਦੱਸਿਆ ਮੀਨ ਇਹ ਉਹ ਤੋਂ ਸਾਨੂੰ ਗੱਲ ਚੱਲੀ ਕਿ ਕੁਝ ਅੰਮ੍ਰਿਤਸਰ ਦੇ ਵੀ ਬੰਦੇ ਆ ਤੇ ਉਸ ਦੇ ਵਿੱਚ ਹੀ ਨਾਲ ਇਹ ਪੁਲਿਸ ਦਾ ਆਪਰੇਸ਼ਨ ਅੰਮ੍ਰਿਤਸਰ ਵਿੱਚ ਚੱਲ ਰਿਹਾ ਹੈ ਜਿਹੜੇ ਲੱਗ ਰਿਹਾ ਜੀ ਜਿਹੜੇ ਬਟਾਲੇ ਵਾਲੀ ਕਨਸਾਈਨਮੈਂਟ ਦੇ ਵਪਨ ਨੇ ਉਹਦੇ ਚ ਦਿੱਤੇ ਤਿੰਨ ਬਲੌਕ ਨੇ ਅਸਪੀਨ ਮੇਡ ਤੇ ਸੱਤ ਜਿਹੜੇ ਆਪਣੇ ਪੰਜ ਦੂਜੇ ਆ ਕਿ ਜਿਹੜੇ 0.32 ਉਹ ਲੱਗਦਾ ਕਿ ਬੜੇ ਸਮਿਸਟੀਕੇਟਡ ਆ ਕਰਾਸ ਬਾਰਡਰ ਆ ਜਿਹੜੇ ਦੂਜੇ ਅੰਮ੍ਰਿਤਸਰ ਤੋਂ ਸਾਨੂੰ ਕੁਝ ਕਵਰ ਹੋਏ ਤੇ ਇਹਨਾਂ ਦੇ ਆਪਨ ਉਹ ਜਿਹੜੇ ਹੈਗੇ ਉਹ ਥੋੜੇ ਆ ਇੰਡੀਅਨ ਮੇਡ ਲੱਗਦੇ ਹੈ ਜਿਹੜਾ ਭਜੀ ਟਾਰਗੇਟ ਨਹੀਂ ਆਇਆ ਸਾਹਮਣੇ ਆਪਾਂ ਇਹਦੀ ਇਨਵੈਸਟੀਗੇਟ ਕਰਾਂਗੇ ਤੇ ਡੈਫੀਨਿਟਲੀ ਤੁਹਾਨੂੰ ਦੱਸਾਂਗੇ ਜਦੋਂ ਆਪਾਂ ਇਹ ਸਾਰਾ ਇਹਦਾ ਨੈਟਵਰਕ ਟੁੱਟ ਗਿਆ ਸਮੈਸ਼ ਹੋ ਗਿਆ ਜਿਹੜਾ ਆਰਮ ਬ੍ਰੈਕਟ ਹੈ ਉਹ ਹੀ ਖਤਮ ਹੋਇਆ ਤਾਂ ਬੜੀ ਇੱਕ ਮੈਂ ਰਲੀਫ ਹੋਏਗਾ ਹੈਂਡੀ ਵੀ ਬਾਕੀ ਇਹ ਜਿਹੜਾ ਤੁਹਾਨੂੰ ਦੱਸਿਆ ਕਰਨ ਦੀ ਜਿਹੜਾ ਕਰਮਵੀਰ ਜਿਹੜਾ ਪੱਧਿਆ ਉਹਦੇ ਤੇ ਹੈ ਤੇ ਜਿਹੜਾ ਦੂਸਰਾ ਲੜਕਾ ਹੈਗਾ ਬਨੋਤਵਰ ਰਲੀਲਾ ਇਹਦੇ ਤੇ ਹੈ 19 ਮੁਕਦਮੇ ਆ ਨਹੀਂ ਜਦੀਪ ਇਹ ਪਤਾ ਲੱਗਿਆ ਕਿ ਨਵੇਂ ਨਵੇਂ ਮਤਲਬ ਚੱਲੇ ਇਸ ਗੱਲ ਤੇ ਆਜੂਗੀ ਇਨਵੈਸਟੀਗੇਸ਼ਨ ਤੇ ਡੈਰੋਗੇਸ਼ਨ ਦਾ ਪਾਰਟ ਹੈ ਕਿ ਕਦੋਂ ਤੋਂ ਕਿੰਨੀ ਵਾਰੀ ਗਏ ਹੋ ਸਾਰਾ ਵੀ ਟੈਕਨੀਕਲ ਐਵਿਡੈਂਸ ਨੂੰ ਵੀ ਨਾਲ ਉਹਨਾਂ ਦੀ ਜਿਹੜੀ ਫਿਜ਼ੀਕਲ ਗੱਲਬਾਤ ਆ ਉਹਨੂੰ ਵੀ ਵੈਰੀਫਾਈ ਕਰ ਲੈਣਾ ਕੋਈ ਉਹ ਜਿਹਾ ਨਸ਼ਿਆ ਵਾਲੀ ਗੱਲ ਨਹੀਂ ਆ ਜੀ ਹਾਂਜੀ ਆਏ ਤਾਂ ਦੇਖੋ ਡੈਫੀਨਿਟਲੀ ਜੇ ਕਰਾਸ ਬਾਰਡਰ ਆਏ ਤਾਂ ਉਹ ਵੀ ਡੋਨ ਦਾ ਹੀ ਹੈਗਾ ਸਿਸਟਮ ਉਹ ਅਸੀਂ ਇਹ ਵੀ ਦੇਖ ਰਹੇ ਆ ਕਿ ਐਨੇ ਜਦੋਂ ਇਕੱਠੇ ਆਏ ਆ ਹੋ ਸਕਦਾ ਕੋਈ ਹੋਰ ਰੂਟ ਨਾਲ ਲਿਆ ਹੋਵੇ ਸਾਰੀ ਉਹ ਇਨਵੈਸਟੀਗੇਸ਼ਨ ਕਰ ਰਹੇ ਆ ਉਹਨਾਂ ਨੂੰ ਲੈ ਕੇ ਜਾਵਾਂਗੇ ਨਿਸ਼ਾਨਦੇਹੀ ਵਗੈਰਾ ਸਾਰੀ ਕਰਾ ਲਵਾਂਗੇ ਕਉ ਮੈਂ ਮੈਂ ਪੈਰੋਂ ਬਹੁਤ ਇੰਪੋਰਟੈਂਟ ਕਰਦਾ ਹਾਂ ਔਰ ਆਪਣੀ ਟੀਮ ਦੀ ਵੱਡੀ ਕਾਮਯਾਬੀ ਮੰਨਦਾ ਕਿ ਕਿੰਨੀ ਮਿਹਨਤ ਨਾਲ ਔਰ ਇਨਾ ਇੰਟੈਲੀਜੈਂਸ ਡਿਵੈਲਪ ਕਰਕੇ ਕੀਤਾ ਗਿਆ ਔਰ ਵੀ ਉਹ ਵੀ ਅਡਜੋਇਨਿੰਗ ਏਰੀਆਜ਼ ਦੇ ਵਿੱਚ ਫ੍ਰੈਸ਼ ਇੰਜੀਨੀਅਰ ਜੀ ਬਿਲਕੁਲ ਫ੍ਰੈਸ਼ ਹੁੰਦੇ ਆ ਫ੍ਰੈਸ਼ੀ ਮੋਡਿਊਲ ਹੈ ਕਈ ਵਾਰ ਮੈਂ ਤੁਹਾਨੂੰ ਫਾਈਨੈਂਸ਼ੀਅਲ ਵਿਸ਼ੇ ਹੀ ਦੱਸਦਾ ਕਿ ਫਾਈਨੈਂਸ਼ੀਅਲ ਲਾਲਚ ਦੇ ਵਿੱਚ ਬੱਚੇ ਸੋਸ਼ਲ ਮੀਡੀਆ ਤੋਂ ਪਿਕਅਪ ਕਰ ਲੈਂਦੇ ਬਾਹਰ ਬੈਠੇ ਲੋਕ ਔਰ ਉਹ ਤੋਂ ਜਿਹੜਾ ਕਰਾਸ ਬਾਰਡਰ ਹੈ ਤੁਹਾਨੂੰ ਪਤਾ ਉੱਥੇ ਅਵੇਲੇਬਿਲਟੀ ਬੜੀ ਖੁੱਲੀ ਹੈਗੀ ਤੇ ਉੱਥੋਂ ਕੁਸ਼ੀਨ ਨੂੰ ਹੁੰਦੇ ਰਹਿੰਦੇ ਕਰਾਸ ਬਾਰਡਰ ਦਾ ਮੈਨੂੰ ਪਤਾ ਨਹੀਂ ਪਰ ਲੀਥਰ ਤੇ ਡੈਡਲੀ ਜੂਗ ਹੈ ਥੈਂਕ ਯੂ ਜੀ